ਵੀਰ ਤੇਰੀ ਸੋਚ ਤੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਜਿਹੜੇ ਪਿਛਲੇ ਦੋ ਦਿਨਾਂ ਤੋਂ ਇੱਥੇ ਲੁਧਿਆਣੇ ਦੇ ਵਿੱਚ ਡੇਰੇ ਲਾ ਕੇ ਤੇ ਨੌਜਵਾਨ ਵਰਗ ਨੂੰ ਗੁੰਮਰਾਹ ਕਰ ਰਿਹਾ, ਝੂਠ ਪਰੋਸ ਰਿਹਾ, ਉਸ ਚੀਜ਼ ਨੂੰ ਜਾਗਰੂਕ ਕਰਨ ਵਾਸਤੇ ਅਸੀਂ ਇੱਕ ਜਸਟ ਗੇੜਾ ਲਾਉਣ ਦੀ ਕੋਸ਼ਿਸ਼ ਕੀਤੀ ਸੀ ਵੀ ਨੌਜਵਾਨਾਂ ਨੂੰ ਜਾਗਰੂਕ ਕੀਤਾ ਜਾ ਸਕੇ। ਆ ਤੁਸੀਂ ਵੇਖ ਰਹੇ ਹੋ ਕਿ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਸਾਡੇ ਭਗਵੰਤ ਮਾਨ ਦੇ ਝੂਠ ਦੇ ਖਿਲਾਫ ਸੱਚਾਈ ਨੂੰ ਸਾਹਮਣੇ ਲਿਆਉਣ ਵਾਸਤੇ, ਜਿਹੜੇ ਵੀ ਕੈਂਡੀਡੇਟ ਚੋਣ ਲੜ ਰਹੇ ਆ ਉਹਨਾਂ ਦੇ ਵਿਜ਼ਨ ਨੂੰ ਅੱਗੇ ਲੈ ਕੇ ਆਉਣ ਵਾਸਤੇ, ਉਹਨਾਂ ਦੀ ਸੋਚ ਨੂੰ ਅੱਗੇ ਲੈਣ ਲੈ ਕੇ ਆਉਣ ਵਾਸਤੇ, ਲੋਕਾਂ ਨੂੰ ਜਿਹੜਾ ਜਾਗਰੂਕ ਕਰਨ ਵਾਸਤੇ ਅਸੀਂ ਇੱਕ ਮਾਰਚ ਕਰਨ ਦੀ ਕੋਸ਼ਿਸ਼ ਕੀਤੀ ਸੀ। ਉਹਦੇ ਵਿੱਚ ਆਪ ਮੁਹਾਰੇ ਜਿਹੜੇ ਨੌਜਵਾਨ ਜੁੜ ਰਹੇ ਆ, ਇੱਕ ਗੱਲ ਦੀ ਗਵਾਹੀ ਭਰਦੇ ਆ ਕਿ ਆਉਣ ਵਾਲੀ ਜਿਹੜੀ ਉੱਨੀ ਤਰੀਕ ਨੂੰ ਚੋਣਾਂ ਹੋਣ ਜਾ ਰਹੀਆਂ, ਨੌਜਵਾਨ ਵਰਗ ਵਿਕਾਸ ਨੂੰ, ਨੌਜਵਾਨ ਵਰਗ ਸੋਚ ਨੂੰ, ਨੌਜਵਾਨ ਵਰਗ ਲਿਆਕਤ ਨੂੰ ਵੋਟ ਪਾਉਣ ਜਾ ਰਿਹਾ। ਇੱਥੇ ਬਾਹਰੀ ਤੇ ਹੰਕਾਰੀ ਕੈਂਡੀਡੇਟ ਨੇ ਜਿਹੜੇ, ਜਿਨ੍ਹਾਂ ਨੇ ਦੋ ਦੋ ਹਜ਼ਾਰ ਕਰੋੜ ਦੇ ਘਪਲੇ ਕੀਤੇ, ਜਿਨ੍ਹਾਂ ਨੇ ਦਿੱਲੀ ਦਾ ਪੰਜਾਬ ਤੇ ਰਾਜ ਕਰਾਉਣ ਵਾਸਤੇ ਕੋਈ ਕਸਰ ਨਹੀਂ ਛੱਡੀ, ਉਹਨਾਂ ਨੂੰ ਭਜਾਉਣ ਤੇ ਆਪਣੇ ਲੁਧਿਆਣੇ ਵਾਲੇ ਲੋਕ ਆ ਜਿਹੜੇ ਆਪਦੇ ਲੋਕਲ ਕੈਂਡੀਡੇਟ ਨੂੰ, ਹਰ ਦੁੱਖ ਸੁੱਖ ਦੇ ਵਿੱਚ ਨਾਲ ਖੜਨ ਵਾਲੇ ਕੈਂਡੀਡੇਟ ਨੂੰ ਜਿਤਾਉਣ ਵਾਸਤੇ ਉੱਨੀ ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਬਾਹਰ ਆਉਣਗੇ। ਤੇ ਲੁਧਿਆਣਾ ਚੋਣ ਦੇ ਵਿੱਚੋਂ ਉਸ ਹੰਕਾਰੀ ਮੁੱਖ ਮੰਤਰੀ ਭਗਵੰਤ ਮਾਨ ਨੂੰ, ਜਿਨੇ ਪੰਜਾਬੀਆਂ ਨੂੰ ਝੂਠ ਮਾਰ ਕੇ ਗੁੰਮਰਾਹ ਕੀਤਾ, ਜਿਨੇ ਨੌਜਵਾਨ ਨੂੰ ਨਸ਼ਿਆਂ ਦੇ ਮੁੱਦੇ ਤੇ, ਸਿੱਖਿਆ ਦੇ ਮੁੱਦੇ ਤੇ, ਡਿਵੈਲਪਮੈਂਟ ਦੇ ਮੁੱਦੇ ਤੇ ਗੁੰਮਰਾਹ ਕੀਤਾ, ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਇੱਕ ਗੱਲ ਦੱਸ ਦੇਣਾ ਚਾਹੁੰਦੇ ਕਿ ਜਿਹੜਾ ਤੁਹਾਡਾ ਹੰਕਾਰ ਦਾ ਧੌਣ ਦੇ ਵਿੱਚ ਕਿੱਲਾ ਨਾ, ਆ ਜਿਹੜੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਇੱਥੇ ਜੁੜੇ ਆ ਲੁਧਿਆਣੇ ਦੇ ਵਿੱਚ, ਤੁਹਾਡੀ ਇਹ ਧੌਣ ਦਾ ਕਿੱਲਾ ਅਸੀਂ ਨੌਜਵਾਨ ਕੱਢ ਕੇ ਜਾਵਾਂਗੇ।
ਸਰਦਾਰ ਪਰਉਪਕਾਰ ਸਿੰਘ ਜੀ ਘੁੰਮਣ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਕੈਂਡੀਡੇਟ ਨੇ, ਉਹਨਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਆਏ ਆ। ਮੈਂ ਇੱਕੋ ਹੀ ਗੱਲ ਕਹੂੰਗਾ LudhianaWest ਦੇ ਲੋਕਾਂ ਨੂੰ ਕਿ ਇੱਕ ਪਾਸੇ ਇੱਕ ਆਮ ਇਨਸਾਨ ਹੈ ਜੋ ਤੁਹਾਡੇ ਵਿੱਚ LudhianaWest ਦੇ ਵਿੱਚ ਜੰਮਿਆ ਪਲਿਆ ਤੇ ਤੁਹਾਡੇ ਹੱਕਾਂ ਦੀ ਲੜਾਈ ਸੌ ਦੇ ਵਿੱਚੋਂ ਸੱਠ ਪਰਸੈਂਟ ਜੋ ਕੇਸ ਨੇ ਹਾਈ ਕੋਰਟ ਦੇ, ਉਹ ਫ੍ਰੀ ਦੇ ਵਿੱਚ ਲੜਦੇ ਆਏ ਨੇ, ਕਿਉਂਕਿ ਉਹਨਾਂ ਨੂੰ ਗਰੀਬ ਲੋਕਾਂ ਦਾ ਦਰਦ ਪਤਾ ਹੈ, ਉਹਨਾਂ ਦੀ ਫਾਈਨੈਂਸ਼ੀਅਲ ਹਾਲਤ ਪਤਾ ਹੈ ਤੇ ਸਰਕਾਰ ਵੱਲੋਂ ਕੀਤੀ ਜਾ ਰਹੀ ਧੱਕੇਸ਼ਾਹੀ ਪਤਾ ਹੈ।
ਇਹ ਜਿਹੜਾ ਸਾਡੀ ਮੁਹਿੰਮ ਸੀਗੀ, ਉਹ ਇਹ ਨੌਜਵਾਨਾਂ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪੁਰਾਣਾ ਜਿਹੜਾ ਜੋਸ਼ ਹੈ, ਜਿਹੜੀ ਮੁਹਿੰਮ ਹੈ, ਉਹ ਅਸੀਂ ਜਗਾਉਣ ਦੀ ਕੋਸ਼ਿਸ਼ ਕੀਤੀ ਹੈ। ਤੇ ਬਿਲਕੁਲ ਅਸੀਂ ਉਮੀਦ ਰੱਖਦੇ ਹਾਂ ਕਿ ਨੌਜਵਾਨ ਜਿਹੜੇ ਅੱਜ ਦੀ ਡੇਟ ਦੇ ਜਿਹੜੇ ਸਾਡੇ ਵਰਗੇ ਸਾਡੇ ਵੀਰ ਭਰਾ ਨੇ, ਉਹ ਪੰਜਾਬ ਦੀ ਤਰੱਕੀ, ਆਪਣੇ ਹਲਕੇ ਦੀ ਤਰੱਕੀ ਚਾਹੁੰਦੇ ਨੇ। ਜਿਹੜੀਆਂ ਇਹ ਸਰਕਾਰਾਂ ਨੇ, ਜਿਹੜੀਆਂ ਜਿਹੜੀ aam aadmi party ਦੀ ਸਰਕਾਰ, ਜਿਹੜੀ ਇਹ ਦੋ ਹਜ਼ਾਰ ਬਾਈ ਤੋਂ ਇਸ ਸਾਡੀ ਪੰਜਾਬ ਦੀ ਧਰਤੀ ਨੂੰ ਇਹਨਾਂ ਨੇ ਬੇੜਾ ਗਰਕ ਕਰਕੇ ਰੱਖਤਾ ਜੀ ਸਾਡੀ ਪੰਜਾਬ ਦੀ ਧਰਤੀ ਦਾ। ਚਾਹੇ ਆਪਾਂ ਇਹਨੂੰ ਕਿਸੇ ਵੀ ਕਿਸੇ ਵੀ ਮੋੜ ਤੇ ਲੈ ਕੇ ਚੱਲ ਜਾਈਏ, ਕਿਸੇ ਵੀ ਵਿਸ਼ੇ ਦੇ ਬਾਰੇ ਗੱਲ ਕਰ ਲਈਏ, ਇਹਨਾਂ ਨੇ ਹਰ ਚੀਜ਼ ਦਾ, ਲਾਅ ਐਂਡ ਆਰਡਰ ਦਾ ਖਾਸ ਕਰਕੇ ਇਹ ਬਿਲਕੁਲ ਬੇੜਾ ਗਰਕ ਕਰਤਾ ਜੀ ਇਹਨਾਂ ਨੇ। ਅਸੀਂ ਬਿਲਕੁਲ ਇਹ ਉਮੀਦ ਰੱਖਦੇ ਹਾਂ ਕਿ ਜਿਹੜੀ ਸਾਡੀ ਅ, ਅਕਾਲੀ ਦਲ ਗੌਰਮੈਂਟ ਸੀਗੀ, ਉਹਨਾਂ ਨੇ ਪੰਜਾਬ ਦੀ ਤਰੱਕੀ, ਲੁਧਿਆਣੇ ਦੀ ਤਰੱਕੀ ਤੇ ਸਾਡੇ ਨੌਜਵਾਨਾਂ ਦੀ ਤਰੱਕੀ ਬਾਰੇ ਬਹੁਤ ਕੁਝ ਸੋਚਿਆ ਤੇ ਅਸੀਂ ਇਹੀ ਚਾਹਾਂਗੇ ਕਿ ਸਾਡੀ ਇਹੀ ਸਰਕਾਰ ਵਾਪਸ ਆਵੇ ਤੇ ਪੰਜਾਬ ਦੇ ਉੱਤੇ ਰਾਜ ਕਰੇ ਤੇ ਜਿਹੜੇ ਬਾਹਰੀ ਤੇ ਹੰਕਾਰੀ ਲੋਕ ਜਿਹੜੇ ਸਾਡੇ ਪੰਜਾਬ ਤੇ ਕਬਜ਼ਾ ਕਰਕੇ ਬੈਠੇ ਨੇ, ਇਹਨਾਂ ਨੂੰ ਅਸੀਂ ਭਜਾਈਏ ਇੱਥੋਂ।